ਤਾਂ ਅੱਜ ਵੀ Mahakumbh ਦੇ ਵਿੱਚ ਸ਼ਰਧਾਲੂਆਂ ਦੀ ਭਾਰੀ ਭੀੜ ਵੇਖਣ ਨੂੰ ਮਿਲ ਸਕਦੀ ਹੈ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ Mahakumbh ਦੇ ਵਿੱਚ ਪਹੁੰਚ ਰਹੇ ਨੇ। ਹੁਣ ਤੱਕ ਕਰੀਬ ਸੱਠ ਕਰੋੜ ਇਕੱਤੀ ਲੱਖ ਸ਼ਰਧਾਲੂਆਂ ਨੇ ਡੁਬਕੀ ਲਗਾਈ ਹੈ ਸੰਗਮ ਦੇ ਵਿੱਚ। ਮਹਾਸ਼ਿਵਰਾਤਰੀ ਤੇ ਤਿਆਰੀਆਂ ਦੇ ਵਿੱਚ ਪ੍ਰਸ਼ਾਸਨ ਰੁੱਝਿਆ ਹੋਇਆ ਹੈ। ਤਾਂ ਜਿਵੇਂ ਕਿ ਪਹਿਲਾਂ ਵੀ ਖਬਰ ਸਾਹਮਣੇ ਆਈ ਸੀਗੀ ਕਿ ਭਗਦੜ ਮਚ ਗਈ ਸੀਗੀ ਜਦੋਂ ਮਹਾ ਇਸ਼ਨਾਨ ਜਿਹੜਾ ਕਿਹਾ ਜਾਂਦਾ ਹੈ ਉਸ ਦਿਨ, ਤੇ ਐਤਕੀ ਜਿਹੜਾ ਹੈ ਭੀੜ ਹੋਰ ਜ਼ਿਆਦਾ ਵੱਧ ਸਕਦੀ ਹੈ। ਇਸ ਕਰਕੇ ਪ੍ਰਸ਼ਾਸਨ ਪੂਰੀਆਂ ਤਿਆਰੀਆਂ ਦੇ ਨਾਲ ਮੁਸਤੈਦ ਰੱਖਣਾ ਚਾਹੁੰਦਾ ਹੈ ਸੰਗਮ ਨੂੰ, Mahakumbh ਨੂੰ। ਤਾਂ Mahakumbh ਦੇ ਵਿੱਚ ਭਾਰੀ ਭੀੜ ਇਕੱਠੀ ਹੋ ਸਕਦੀ ਹੈ ਕਿਉਂਕਿ ਆਖਰੀ ਵੀਕਐਂਡ ਕਿਹਾ ਜਾ ਰਿਹਾ ਹੈ, ਸੈਟਰਡੇ ਸੰਡੇ, ਸ਼ਨੀਵਾਰ ਤੇ ਐਤਵਾਰ ਜਿਹੜਾ ਅੱਜ ਹੈ, ਸ਼ਨੀਵਾਰ ਤੇ ਕੱਲ ਐਤਵਾਰ ਹੈ, ਤੇ ਲੋਕੀ ਵੀਕਐਂਡਸ ਤੇ ਜ਼ਿਆਦਾ Mahakumbh ਦੇ ਵੱਲ ਜਾਂਦੇ ਹੋਏ ਨਜ਼ਰ ਆ ਸਕਦੇ ਨੇ। ਇਸ ਕਰਕੇ ਰੇਲਵੇ ਨੇ ਵੀ ਕੁਝ ਸਪੈਸ਼ਲ ਟ੍ਰੇਨਸ ਜਿਹੜੀਆਂ ਨੇ ਉਹ ਅਲਾਟ ਕੀਤੀਆਂ ਨੇ ਵੀਕਐਂਡ ਦੇਖਦੇ ਹੋਏ, ਤਾਂ ਕਿ ਜਿਹੜੀ ਭਾਰੀ ਭੀੜ ਹੈ ਉਹ Mahakumbh ਦੇ ਵਿੱਚ ਜੇਕਰ ਜਾਵੇ ਤਾਂ ਠੀਕ ਤਰੀਕੇ ਦੇ ਨਾਲ ਉੱਥੇ ਪਹੁੰਚ ਸਕੇ, ਭਗਦੜ ਨਾ ਮਚੇ, ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਸੰਗਮ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਤੇ ਇੱਕ ਉਹ ਭੀੜ ਜਿਹੜੀ ਸੰਗਮ ਦੇ ਵੱਲ ਵੱਧਦੀ ਹੋਈ ਇਸ਼ਨਾਨ ਦੇ ਲਈ ਅੱਗੇ ਜਾਂਦੀ ਹੋਈ।